ਸਤਿ ਸ਼੍ਰੀ ਅਕਾਲ, ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ ਤੁਹਾਡੇ ਆਪਦੇ YouTube channel Aulakh Dairry Farm ਤੇ। ਜੋ ਵੀ ਨਵੇਂ ਦਰਸ਼ਕ ਵੀਰ ਚੈਨਲ ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਪਾਸ ਹੀ ਲੱਗਾ ਬੈਲ ਆਈਕਨ ਦਾ ਬਟਨ ਨੱਪ ਦਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਆਪਦਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਕੇਵਲ ਸਿੰਘ ਹੈ ਜੀ, ਤੇ ਜ਼ਿਲ੍ਹਾ ਸਾਡਾ ਅੰਮ੍ਰਿਤਸਰ ਸਾਹਿਬ ਆ, ਤਹਿਸੀਲ ਅਜਨਾਲਾ, ਪਿੰਡ ਸਾਡਾ ਹਰੜ ਖੁਰਦ ਆ ਜੀ।
ਪਿੰਡ ਹਰੜ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ।
ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਹੈ ਜੀ।
ਅੰਮ੍ਰਿਤਸਰ ਤੋਂ ਕਿੰਨੀ ਦੂਰ ਆ?
ਇਹ 30 ਕਿਲੋਮੀਟਰ, 30-25 ਕਿਲੋਮੀਟਰ ਜੀ।
ਅਜਨਾਲੇ ਤੋਂ?
ਅਜਨਾਲੇ ਤੋਂ 5 ਕਿਲੋਮੀਟਰ ਦੂਰ ਹੈ ਜੀ।
ਤੇ ਆਪਣਾ ਸੇਲ ਪਰਚੇਜ ਦਾ ਕੰਮ?
ਹਾਂਜੀ, ਹਾਂਜੀ।
ਤੇ ਕੋਈ ਰਾਜਸਥਾਨ ਦੀ ਖਾਸੀਅਤ ਜਿਹਦੇ ਕਰਕੇ ਤੁਸੀਂ ਲੰਮੇ ਟਾਈਮ ਤੋਂ ਆ ਰਹੇ ਆ?
ਇਹ ਜੀ ਦੁੱਧ ਲੰਮਾ ਦਿੰਦੀਆਂ ਝੋਟੀਆਂ, ਨਾਲੇ ਪਹਿਲੇ ਪਹਿਲੇ ਸੂਏ ਦੁੱਧ ਚੰਗਾ ਕੱਢਦੀਆਂ। ਹੁਣ ਕੱਟੀ ਆ, ਪਹਿਲੇ ਸੂਏ 12-13 ਲੀਟਰ ਦੁੱਧ ਇਹਦੇ ਥੱਲੇ।
ਪਹਿਲਣ ਕੱਟੀ ਆ, ਵੇਖ ਸਕਦੇ ਆ ਅੱਜ ਸੱਤ ਝੋਟੀਆਂ ਜਿਹੜੀਆਂ ਲੋਡ ਹੋ ਕੇ ਚੱਲੀਆਂ। ਤੇ ਥੱਲੇ ਦਾ ਜੁਗਾੜ ਦੇਖ ਲਓ, ਇੱਕ ਅਮਰੀਕਨ ਗਾਂ ਵਰਗਾ।
ਇਹ ਪੂਰੀ ਥੱਲੇ ਬਣੀ ਹੈ ਝੋਟੀ, ਵੇਖੋ।
ਪੂਰਾ ਮੁੱਠੀ ਮੁੱਠੀ ਦਾ ਥਣ ਆ, ਅੱਗੇ ਪਿੱਛੇ ਦਾ ਲੇਵਾ, ਪਿਓਰ ਬਾਰਡਰ ਦੀਆਂ ਝੋਟੀਆਂ, ਪੂਰੀਆਂ ਨਸਲ ਵਾਲੀਆਂ ਤੇ ਗੱਭਣ ਹੋਣ ਤੋਂ ਵੀ 6-6, 7-7, 8-8 ਮਹੀਨੇ ਤੱਕ ਲੰਮਾ ਟਾਈਮ ਦੁੱਧ ਦੇਣ ਵਾਲੀਆਂ ਝੋਟੀਆਂ।
ਆਹ ਝੋਟੀ ਜੀ 12 ਵਜੇ ਖਾਲੀ ਕਰਕੇ ਲਿਆਂਦੀ ਆ, ਇਹਦੇ ਥੱਲੇ ਹਾਜ਼ਰ ਐਸ ਵੇਲੇ ਜਿਹੜਾ ਬੋਲਾ ਹੀ ਆ 12-13 ਲੀਟਰ ਆ।
12-13 ਕਿਲੋ ਪੂਰੇ ਵੱਡੇ ਕੱਦ ਦੀ ਤੇ ਪੂਰੀ ਵੱਡੀ ਝੋਟੀ।
ਬੋਲਾ ਹੀ ਆ।
ਨਾੜਾਂ ਨੂੜਾਂ ਵੇਖੋ ਝੋਟੀ ਦੀ, ਪੂਰੀ ਡਬਲ ਝੋਟੀ ਆ।
ਡਬਲ ਹੈ ਜੀ। ਇਹ ਦੂਜਾ ਸੂਆ ਸੂਈ ਹੈ ਜੀ।
ਇਹ ਵੀ ਦੂਜੇ ਸੂਏ ਸੂਈ ਸਵਾਈ ਝੋਟੀ ਆ। ਦੁੱਧ ਮੌਕੇ ਤੇ ਝੋਟੀ ਦੇ 14 ਕਿਲੋ, 14.5 ਕਿਲੋ ਦੁੱਧ ਤਿਆਰ ਆ।
ਤਿਆਰ ਹੈ ਜੀ।
ਲੋਡ ਹੋਣ ਚੱਲੀਆਂ ਅੱਜ ਸੱਤ ਝੋਟੀਆਂ ਜਿਹੜੀਆਂ ਰਾਜਸਥਾਨ ਤੋਂ ਚੱਲ ਕੇ ਅਜਨਾਲੇ ਦੇ ਲਾਗੇ ਪਿੰਡ ਪੈਂਦਾ ਹਰੜ ਖੁਰਦ, ਉੱਥੇ ਆਉਣ ਲੱਗੀਆਂ। ਜਿਹੜਾ ਵੀਰ ਭਰਾ ਵੀ ਰਾਜਸਥਾਨ ਨਹੀਂ ਆ ਸਕਦਾ, ਰਾਜਸਥਾਨ ਦੀ ਮੱਝ ਲੈਣੀ ਚਾਹੁੰਦਾ, ਤੇ ਵੀਰ ਦਾ ਕੰਟੈਕਟ ਨੰਬਰ ਆ ਜਿਹੜਾ ਅੱਗੇ ਸ਼ੇਅਰ ਕਰ ਦਾਂਗੇ। ਜਿਹੜਾ ਵੀਰ ਨਾਰਮਲ ਪ੍ਰਾਈਜ਼ ਆ, ਕਿੱਥੋਂ ਸਟਾਰਟ ਹੋਊਗਾ?
ਸਟਾਰਟਿੰਗ ਯਾਰ ਆਪਾਂ ਕਰ ਦਾਂਗੇ ਵੀਰ, ਅੱਗੇ ਵੀ ਨਾਰਮਲੀ ਮਾਲ ਕਰੀਦਾ, 85,000 ਤੋਂ ਸਟਾਰਟਿੰਗ ਕਰਾਂਗੇ ਜੀ।
85,000 ਤੋਂ ਰੇਟ ਸਟਾਰਟ ਹੋ ਕੇ ਉੱਤੋਂ 1.5 ਲੱਖ ਤੱਕ ਝੋਟੀਆਂ ਹੋਣਗੀਆਂ ਵੀਰ ਕੋਲ। ਤੇ ਟੋਟਲ ਆਪਣੇ ਕੋਲ ਕਿੰਨੇ ਕੁ ਪਸ਼ੂ ਹੁੰਦੇ ਆ?
ਸੱਤ ਅੱਠ ਪਸ਼ੂ ਸਾਡੇ ਜੀ, ਅਸੀਂ ਜੀ ਜਦੋਂ ਜਿੰਨੀਆਂ ਖੜਦੇ ਆ ਵੇਚ ਕੇ ਫੇਰ ਆ ਜਾਂਦੇ ਆ।
ਕਿਤੇ ਇਹ ਤੇ ਨਹੀਂ ਵੀ ਰਾਜਸਥਾਨ ਦੇ ਮਾਲ ਚ ਉੱਥੋਂ ਦਾ ਮਾਲ ਲੈ ਕੇ ਮਿਕਸ ਕਰਕੇ ਵੇਚੀ
ਸਾਡੀ ਕੋਈ ਵੀਡੀਓ ਚੈੱਕ ਕਰ ਲਏ, ਸਾਡਾ ਜਿਹੜਾ ਮਾਲ ਇੱਥੋਂ ਜਾਂਦਾ ਵੀਰ, ਅਸੀਂ ਉਹ ਵੇਚਦੇ ਆ, ਉੱਥੋਂ ਹੀ ਮਾਲ ਨਹੀਂ ਲੈਂਦੇ।
ਚਲੋ, ਬਹੁਤ ਵਧੀਆ ਗੱਲ ਆ। ਜਿਹੜਾ ਵੀ ਵੀਰ ਭਰਾ ਨਹੀਂ ਆ ਸਕਦਾ, ਆਪਦੀ ਪੂਰੀ ਤਸੱਲੀ ਕਰ ਲੇ, ਵੀਰ ਦਾ ਕੰਟੈਕਟ ਨੰਬਰ ਅੱਗੇ ਸ਼ੇਅਰ ਕਰ ਦਾਂਗੇ। ਤੇ ਦੋ ਟਾਈਮ
ਵੀਰ ਰੁਕਾਵਟ ਜਿਹੀ ਪੈ ਗਈ, ਹੜ੍ਹ ਆ ਗਿਆ, ਤੁਹਾਨੂੰ ਪਤਾ ਹੀ ਆ।
ਹਾਂਜੀ, ਹਾਂਜੀ।
ਉਹਦੇ ਕਰਕੇ ਆਪਾਂ 10 ਦਿਨ ਰੁਕ ਗਏ ਵੀ, ਨਹੀਂ ਤੇ ਮਾਲ ਤੇ ਸਾਡਾ ਮਹੀਨੇ ਦੋ ਤਿੰਨ ਫੇਰੇ ਜਾਂਦੇ ਹੀ ਆ।
ਦੋ ਟਾਈਮ, ਤਿੰਨ ਟਾਈਮ ਆਪਣੀ ਚੋ ਕੇ ਭਾਵੇਂ ਤਸੱਲੀ ਕਰਕੇ ਲੈ ਕੇ ਜਾਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਕੰਟੈਕਟ ਨੰਬਰ ਦੱਸਿਓ ਤੁਹਾਡਾ।
8284072127।
8284072127।
127, ਹਾਂਜੀ।
ਇੱਕ ਵਾਰ ਐਡਰੈਸ ਫਿਰ ਦੁਬਾਰੇ ਦੱਸ ਦਿਓ।
ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਹੈ ਜੀ, ਤਹਿਸੀਲ ਅਜਨਾਲਾ, ਪਿੰਡ ਸਾਡਾ ਹਰੜ ਖੁਰਦ ਆ, ਰਿਹਾਇਸ਼ ਸਾਡੀ ਹਵੇਲੀਆਂ ਆ।
ਹਰੜ ਖੁਰਦ ਪਿੰਡ ਆ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਅੰਮ੍ਰਿਤਸਰ ਤੋਂ 30 ਕਿਲੋਮੀਟਰ ਅੱਗੇ ਪੈਂਦਾ ਵੀਰ ਦਾ ਪਿੰਡ। ਤੇ ਜਿਹੜਾ ਵੀ ਵੀਰ ਭਰਾ ਲੈਣਾ ਚਾਹੁੰਦਾ ਹੋਵੇ, ਕੰਟੈਕਟ ਨੰਬਰ ਦਿੱਤਾ ਹੋਇਆ ਵੀਰ ਦਾ। ਬਾਕੀ ਸਾਰੇ ਵੀਰ ਭਰਾਵਾਂ ਦਾ ਲਾਸਟ ਤੱਕ ਵੀਡੀਓ ਦੇਖਣ ਲਈ ਧੰਨਵਾਦ।